ਰੱਖੜੀ ਕਰਕੇ ਅੱਜ 2 ਦਿਨ ਸ਼ਹਿਰ ਦੇ ਵਿੱਚ ਸੈਚਰਡੇ ਸੰਡੇ ਜਾਮ ਜ਼ਿਆਦਾ ਸੀ। ਕੱਲ ਵੀ ਸਾਡੇ ਮੁਲਾਜ਼ਮ ਮਾਨਯੋਗ ਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ, ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਏਸੀਪੀ ਸਰ ਵੱਲੋਂ ਹਦਾਇਤਾਂ ਸੀਆਂ ਵੀ ਜਿਹੜੀ ਪਬਲਿਕ ਸ਼ਾਪਿੰਗ ਕਰਦੀ ਹੈ ਰੱਖੜੀ ਸੰਬੰਧੀ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਜਿਹੜੇ ਸਾਡੇ ਅਫਸਰਾਂ ਨੇ ਸਾਨੂੰ ਹੁਕਮ ਦਿੱਤੇ ਆ, ਇਹ ਜ਼ਰੂਰੀ ਆ। ਪਹਿਲਾਂ ਇਹ ਹੁਕਮ ਆ ਨਾ ਜਿਹੜੇ ਅਫਸਰਾਂ ਦੇ, ਇਹ ਸਾਨੂੰ ਜ਼ਰੂਰੀ ਆ। ਬਾਕੀ ਤਾਂ ਚਲੋ ਚੱਲਦੇ ਰਹਿਣਾ ਕੰਮ।
ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਛੁੱਟੀਆਂ ਦੀ। ਜੇ ਮੁਲਾਜ਼ਮ ਛੁੱਟੀਆਂ ਲੈਣਗੇ ਤੇ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਜਾਣੀ ਆ। ਇਸ ਕਰਕੇ ਅਸੀਂ ਸਾਰਿਆਂ ਨੇ, ਜਾਂ ਹੁਣ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਰਾਤ ਨੂੰ ਜਾ ਕੇ ਬਣਾਉਣਗੇ ਜਿਹੜੇ ਦੂਰ ਦੇ ਨੇ, ਤੇ ਅਸੀਂ ਲੋਕਲ ਹੋਣ ਕਰਕੇ ਅਸੀਂ ਸਵੇਰੇ 6 ਵਜੇ ਰੱਖੜੀ ਬਣਾ ਕੇ ਆਪੋ ਆਪਣੇ ਪੁਆਇੰਟ ਤੇ ਆ ਗਏ ਸੀ।
ਤੁਹਾਡੀ ਭੈਣ ਨਾਲ ਮੁਲਾਕਾਤ ਹੋ ਪਾਈ ਜਾਂ ਫਿਰ ਕਿੱਦਾਂ?
ਹੋ ਗਈ ਜੀ, ਹੋ ਗਈ। ਸਵੇਰੇ ਰੱਖੜੀ ਬਣਾ ਕੇ ਆਏ ਆ ਜੀ, ਬਹੁਤ ਵਧੀਆ ਹੋਇਆ ਜੀ।
ਕਿਉਂਕਿ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਗਈ ਤਾਂ ਸਾਨੂੰ ਆ ਗਈ ਦੁੱਖ ਤਕਲੀਫ ਜੀ। ਜਿਵੇਂ ਬੰਦਾ ਘਰੋਂ ਆਉਂਦੇ ਆ ਆਰਾਮ ਨਾਲ, ਸੁੱਖ ਸ਼ਾਂਤ ਨਾਲ ਅਗਲਾ ਆਪੇ ਘਰੇ ਜਾਣ ਹੁੰਦਾ ਜੀ।
ਅੱਜ ਬਹੁਤ ਜ਼ਿਆਦਾ ਟ੍ਰੈਫਿਕ ਸੀਗੀ, ਪਰ ਇਹੀ ਪਬਲਿਕ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ। ਰੂਟੀਨ ਦੇ ਵਿੱਚ ਆਈ ਗਈ ਤੇ ਰੂਟੀਨ ਦੇ ਵਿੱਚ ਹੀ ਚੱਲੀ ਗਈ ਜੀ। 8 ਵਜੇ ਬਣਾ ਕੇ ਮੁੜ ਕੇ ਆਪਣੀ ਡਿਊਟੀ ਤੇ ਆ ਗਏ। ਆਹ ਤੁਹਾਡੇ ਸਾਹਮਣੇ ਖੜੇ ਆ ਜੀ।
ਸਰਕਾਰੀ ਮੁਲਾਜ਼ਮਾਂ ਲਈ ਉਹਨਾਂ ਦਾ ਜਿਹੜਾ ਫਰਜ਼ ਹੈ, ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਡਿਊਟੀ ਹੈ ਉਸ ਨੂੰ ਪ੍ਰਮੁੱਖ ਰੱਖਦੇ ਨੇ, ਚਾਹੇ ਕੋਈ ਵੀ ਤਿਉਹਾਰ ਕਿਉਂ ਨਾ ਹੋਵੇ। ਔਰ ਵਿਸ਼ੇਸ਼ ਕਰ ਅੱਜ ਰੱਖੜੀ ਦਾ ਤਿਉਹਾਰ ਹੈ ਔਰ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਰੱਖੜੀ ਹੈਗੀ ਹੈ, ਉਹ ਰੱਖੜੀ ਦਾ ਤਿਉਹਾਰ ਉਹਨਾਂ ਦਾ ਕਿਸ ਤਰ੍ਹਾਂ ਰਿਹਾ ਔਰ ਸਭ ਤੋਂ ਬੜੀ ਗੱਲ ਕਿ ਸਰਕਾਰੀ ਡਿਊਟੀ ਨਿਭਾਉਂਦੇ ਹੋਏ ਉਹਨਾਂ ਨੇ ਅੱਜ ਆਪਣਾ ਰੱਖੜੀ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ, ਖਾਸ ਕਰਕੇ ਭੈਣਾਂ ਨਾਲ ਮੁਲਾਕਾਤ ਕਿਸ ਤਰ੍ਹਾਂ ਕੀਤੀ, ਜਾਣ ਲੈਂਦੇ ਆ। ਦੀਪਕ ਜੀ ਮੇਰੇ ਨਾਲ ਨੇ। ਦੀਪਕ ਸਰ, ਰੱਖੜੀ ਦੇ ਤਿਉਹਾਰ ਦਾ ਤਾਂ ਸਾਰਿਆਂ ਨੂੰ ਚਾਅ ਹੁੰਦਾ ਨਾ, ਪਰ ਸਰਕਾਰੀ ਮੁਲਾਜ਼ਮ ਲਈ ਡਿਊਟੀ ਪਹਿਲਾਂ ਆ ਜਾਂਦੀ ਹੈ। ਸ਼ਹਿਰ ਦੀ ਟ੍ਰੈਫਿਕ ਵੀ ਵਧੀ ਹੋਊਗੀ, ਤੁਹਾਡੀ ਰੱਖੜੀ ਕਿੱਦਾਂ ਰਹੀ?
ਰੱਖੜੀ ਦਾ ਤਿਉਹਾਰ ਇੱਕ ਬੜਾ ਵਧੀਆ ਪਵਿੱਤਰ ਤਿਉਹਾਰ ਆ। ਹੁਣ ਜਿਹੜੇ ਮੁਲਾਜ਼ਮ ਨੇ ਇਹਨਾਂ ਕੋਲ ਤੁਹਾਨੂੰ ਪਤਾ ਹੀ ਆ ਵੀ ਟਾਈਮ ਥੋੜਾ ਹੁੰਦਾ। ਹੁਣ ਮੈਂ ਵੀ ਇੱਥੇ ਟ੍ਰੈਫਿਕ ਦੇ ਵਿੱਚ ਆ, ਮੈਂ ਸਵੇਰੇ 6 ਵਜੇ ਆਪਣੀ ਸਿਸਟਰ ਤੋਂ ਰੱਖੜੀ ਬਣਾ ਕੇ 7 ਵਜੇ ਅਸੀਂ ਆਪਣੇ ਪੁਆਇੰਟਾਂ ਤੇ ਆ ਗਏ। ਰੱਖੜੀ ਕਰਕੇ ਅੱਜ 2 ਦਿਨ ਸ਼ਹਿਰ ਦੇ ਵਿੱਚ ਸੈਚਰਡੇ ਸੰਡੇ ਜਾਮ ਜ਼ਿਆਦਾ ਸੀ। ਕੱਲ੍ਹ ਵੀ ਸਾਡੇ ਮੁਲਾਜ਼ਮ ਮਾਨਯੋਗ ਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ, ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਏਸੀਪੀ ਸਰ ਵੱਲੋਂ ਹਦਾਇਤਾਂ ਸੀਆਂ ਵੀ ਜਿਹੜੀ ਪਬਲਿਕ ਸ਼ਾਪਿੰਗ ਕਰਦੀ ਹੈ ਰੱਖੜੀ ਸੰਬੰਧੀ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਸਾਰੇ ਮੁਲਾਜ਼ਮ ਵਿਦ ਪੀਸੀਆਰ ਦੇ ਮੁਲਾਜ਼ਮ ਸਵੇਰੇ 7 ਵਜੇ ਤੋਂ ਲੈ ਕੇ ਰਾਤ 10, 10:30 ਵਜੇ ਤੱਕ ਡਿਊਟੀ ਕੀਤੀ। ਵਧੀਆ ਡਿਊਟੀ ਰਹੀ, ਕੋਈ ਪ੍ਰੋਬਲਮ ਨਹੀਂ ਆਈ। ਅੱਜ ਵੀ ਇਸੇ ਤਰ੍ਹਾਂ ਪੀਸੀਆਰ ਦੇ ਮੋਟਰਸਾਈਕਲ ਟ੍ਰੈਫਿਕ ਦੇ ਮੁਲਾਜ਼ਮ ਸਵੇਰੇ 7 ਵਜੇ ਤੋਂ ਪੁਆਇੰਟਾਂ ਤੇ ਖੜ੍ਹੇ ਨੇ, ਰਾਤ ਦੇ 10 ਵਜੇ ਤੱਕ ਆਪਣੇ ਪੁਆਇੰਟਾਂ ਤੇ ਰਹਿਣਗੇ। ਕਿਸੇ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਤੇ ਉਹ ਜਿਹੜੇ ਮੁਲਾਜ਼ਮ ਆਉਂਦੇ ਨੇ, ਜਾਂ ਤਾਂ ਉਹ ਇੱਕ ਦਿਨ ਪਹਿਲਾਂ ਰੱਖੜੀ ਬਣਾ ਲੈਂਦੇ ਨੇ, ਪਤਾ ਵੀ ਜਿਹੜਾ ਤਿਉਹਾਰ ਹੁੰਦਾ ਨਾ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਛੁੱਟੀਆਂ ਦੀ। ਜੇ ਮੁਲਾਜ਼ਮ ਛੁੱਟੀਆਂ ਲੈਣਗੇ ਤੇ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਜਾਣੀ ਆ। ਇਸ ਕਰਕੇ ਅਸੀਂ ਸਾਰਿਆਂ ਨੇ ਜਾਂ ਹੁਣ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਰਾਤ ਨੂੰ ਜਾ ਕੇ ਬਣਾਉਣਗੇ ਜਿਹੜੇ ਦੂਰ ਦੇ ਨੇ, ਤੇ ਅਸੀਂ ਲੋਕਲ ਹੋਣ ਕਰਕੇ ਅਸੀਂ ਸਵੇਰੇ 6 ਵਜੇ ਰੱਖੜੀ ਬਣਾ ਕੇ ਆਪੋ ਆਪਣੇ ਪੁਆਇੰਟ ਤੇ ਆ ਗਏ ਜੀ।
ਯਾਨੀ ਕਿ ਪਰਿਵਾਰ ਦਾ ਵੀ ਸਹਿਯੋਗ ਹੈ ਨਾ ਮਿਲ ਜਾਂਦਾ ਜਦੋਂ ਖਾਸ ਕਰਕੇ ਸਰਕਾਰੀ ਮੁਲਾਜ਼ਮ ਹੋਣ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਹੁੰਦਾ ਮਲਾਲ ਕਦੀ ਹੋਇਆ ਭੈਣਾਂ ਨੂੰ ਵੀ ਮੇਰਾ ਭਰਾ ਮੈਨੂੰ ਪ੍ਰੋਪਰ ਟਾਈਮ ਨਹੀਂ ਦੇ ਪਾਉਂਦਾ, ਜਾਂ ਉਹਨਾਂ ਨੂੰ ਪਤਾ ਵੀ ਤੁਹਾਡਾ ਫਰਜ਼ ਪਹਿਲਾਂ ਆ?
ਦੇਖੋ, ਜਿਹੜੀ ਜੌਬ ਆ ਨਾ, ਇਹ ਸਾਡਾ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਸਾਡਾ ਰੁਜ਼ਗਾਰ ਆ। ਪਹਿਲਾਂ ਸਾਡਾ ਰੁਜ਼ਗਾਰ ਆ, ਜੌਬ ਦੇ ਸਿਰ ਤੇ ਸਾਡੇ ਬੱਚੇ ਪੜ੍ਹਦੇ ਨੇ, ਸਾਡੇ ਘਰ ਦਾ ਗੁਜ਼ਾਰਾ ਹੁੰਦਾ। ਪਹਿਲਾਂ ਅਸੀਂ ਇਹਨੂੰ ਪਹਿਲ ਦੇਈਦੀ ਆ। ਨੰਬਰ 2, ਜਿਹੜਾ ਪਿਆਰ ਆ, ਹੁਣ ਦੇਖੋ ਸਾਡੇ ਕਾਫੀ ਮੁਲਾਜ਼ਮ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀਆਂ ਸਿਸਟਰਾਂ ਇੱਥੇ ਚੌਂਕਾਂ ਦੇ ਵਿੱਚ ਆ ਕੇ ਰੱਖੜੀ ਬੰਨ੍ਹ ਕੇ ਗਈਆਂ ਨੇ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਹਸਬੈਂਡ ਨੂੰ ਨਾਲ ਲੈ ਕੇ। ਉਹਨਾਂ ਨੇ ਦੇਖਿਆ ਵੀ ਇਹਨਾਂ ਕੋਲ ਟਾਈਮ ਘੱਟ ਆ, ਡਿਊਟੀ ਤੇ ਜ਼ਿਆਦਾ, ਉਹ ਫਿਰ ਵਿਚਾਰੇ ਆਏ ਆਪਣੇ ਬੱਚਿਆਂ ਦੇ ਨਾਲ, ਇਹਨਾਂ ਨੂੰ ਚੌਂਕਾਂ ਦੇ ਵਿੱਚ ਰੱਖੜੀ ਬੰਨ੍ਹ ਕੇ ਗਏ ਨੇ। ਮੁਲਾਜ਼ਮ ਬੜੇ ਸਿਆਣੇ ਨੇ, ਜ਼ਿੰਮੇਵਾਰੀ ਸਮਝਦੇ ਨੇ ਵੀ ਦਿਨ ਤਿਉਹਾਰ ਆ, ਵੀ ਕੋਈ ਪ੍ਰੋਬਲਮ ਨਾ ਕਿਸੇ ਤਰ੍ਹਾਂ ਦੀ ਆਵੇ। ਵਧੀਆ ਡਿਊਟੀ ਕਰਦੇ ਨੇ। Thank you.
Thank you Deepak ji. ਜਿਸ ਤਰ੍ਹਾਂ ਦੀਪਕ ਜੀ ਨੇ ਦੱਸਿਆ ਕਿ ਸ਼ਹਿਰ ਪਹਿਲਾਂ ਹੈ, ਫਰਜ਼ ਪਹਿਲਾਂ ਹੈ, ਡਿਊਟੀ ਪਹਿਲਾਂ ਹੈ, ਇਸ ਕਰਕੇ ਪਰਿਵਾਰ ਦਾ ਸਹਿਯੋਗ ਵੀ ਇਹਨਾਂ ਨੂੰ ਮਿਲ ਜਾਂਦਾ ਹੈ, ਕਿਉਂਕਿ ਪਰਿਵਾਰ ਵੀ ਸਮਝਦਾ ਹੈ ਕਿ ਇਹਨਾਂ ਨੇ ਸਰਕਾਰੀ ਡਿਊਟੀ ਦੇ ਵਿੱਚ ਸਭ ਤੋਂ ਪਹਿਲਾਂ ਸ਼ਹਿਰ ਦੀ ਟ੍ਰੈਫਿਕ ਨੂੰ ਸਾਂਭਣਾ ਹੈ। ਔਰ ਤੁਸੀਂ ਦੇਖੋ ਇਸ ਵਕਤ ਉਹ ਬਾਜ਼ਾਰ ਹੈ ਜਿੱਥੇ ਹਮੇਸ਼ਾ ਜਾਮ ਲੱਗਿਆ ਰਹਿੰਦਾ, ਲੇਕਿਨ ਇਸ ਵਕਤ ਤਿਉਹਾਰ ਦੇ ਦਿਨ ਦੇ ਬਾਵਜੂਦ ਵੀ ਟ੍ਰੈਫਿਕ ਪੂਰੀ ਤਰ੍ਹਾਂ ਨਾਲ ਸਮੂਥ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਕਿਤੇ ਵੀ ਕੋਈ ਵੀ ਜਾਮ ਦਿਖਾਈ ਨਹੀਂ ਦੇ ਰਿਹਾ, ਤਾਂ ਜੋ ਸ਼ਹਿਰ ਵਾਸੀਆਂ ਨੂੰ ਤਿਉਹਾਰ ਦੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ। ਟ੍ਰੈਫਿਕ ਮੁਲਾਜ਼ਮ ਲਗਾਤਾਰ ਆਪਣੀ ਡਿਊਟੀ ਤੇ ਤੈਨਾਤ ਨੇ। ਕਈਆਂ ਨੇ ਰਾਤ ਨੂੰ ਹੀ ਜਿਹੜੀ ਇਹ ਰੱਖੜੀ ਬਣਵਾ ਲਿੱਤੀ ਸੀਗੀ, ਕਈਆਂ ਨੇ ਅੱਜ ਰਾਤ ਨੂੰ ਜਾ ਕੇ ਰੱਖੜੀ ਬਣਵਾਉਣੀ ਹੈ ਅਤੇ ਕਈ ਮੁਲਾਜ਼ਮ ਜਿਹੜੇ ਨੇ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਆਪਣੀ ਡਿਊਟੀ ਵਾਲੀ ਥਾਂ ਤੇ ਬੁਲਾ ਲਿਆ ਵੀ ਉਹ ਪਰਿਵਾਰ ਹੀ ਇੱਥੇ ਆ ਕੇ, ਭੈਣਾਂ ਇੱਥੇ ਆ ਕੇ ਰੱਖੜੀ ਬੰਨ੍ਹ ਜਾਣ। ਤੁਸੀਂ ਰੱਖੜੀ ਦਾ ਤਿਉਹਾਰ ਮਨਾਇਆ ਜੀ ਅੱਜ?
ਬਿਲਕੁਲ ਜੀ।
ਰੱਖੜੀ ਬਣਵਾਈ ਗੁੱਟ ਤੇ?
ਰੱਖੜੀ ਪਹਿਲਾਂ ਬਣਵਾ ਲਈ ਜੀ।
ਅੱਛਾ, ਪਹਿਲਾਂ ਹੀ ਬਣਵਾ ਲਈ ਸੀ?
ਹਾਂ, ਜਾ ਨਹੀਂ ਜਾਣਾ।
ਕਦੋਂ ਬਣਵਾਈ?
ਇੱਕ ਹਫ਼ਤਾ ਹੋ ਗਿਆ ਜੀ।
ਅੱਛਾ, ਕਾਰਨ ਇਹੀ ਵੀ ਪਹਿਲਾਂ ਡਿਊਟੀ, ਬਾਅਦ ਦੇ ਵਿੱਚ ਹੈ ਤਿਉਹਾਰ।
ਡਿਊਟੀ ਜਾਣ ਨਹੀਂ ਦੇਣਾ ਕਿਸੇ ਨੇ ਫਿਰ। ਚਲੋ ਸਿਸਟਰ ਆਈ ਸੀ, ਬੰਨ ਗਏ।
ਅੱਛਾ, ਭੈਣ ਨੇ ਕਦੀ ਇਹ ਨਹੀਂ ਕਿਹਾ ਵੀ ਸਰਕਾਰੀ ਮੁਲਾਜ਼ਮ ਹੋ ਵੀ ਮੈਨੂੰ ਵੀ ਕਦੀ ਟਾਈਮ ਦੇ ਲਓ?
ਕਿਹਾ ਤਾਂ ਹੈਗਾ, ਪਰ ਕੀ ਕਰੀਏ ਹੁਣ ਜੀ, ਸਭ ਤੋਂ ਪਹਿਲਾਂ ਡਿਊਟੀ, ਬਾਕੀ ਗੱਲਾਂ ਬਾਅਦ ਚ।
ਸਭ ਤੋਂ ਪਹਿਲਾਂ ਡਿਊਟੀ, ਬਾਕੀ ਗੱਲਾਂ ਬਾਅਦ ਚ। ਇਹ ਹੈ ਸਾਡੀ Ludhiana ਦੀ ਟ੍ਰੈਫਿਕ ਪੁਲਿਸ। ਔਰ ਸਭ ਤੋਂ ਬੜੀ ਗੱਲ ਕਿ ਜਦੋਂ ਫਰਜ਼ ਆ ਜਾਂਦਾ ਫਿਰ ਸਾਰੇ ਤਿਉਹਾਰ, ਰਿਸ਼ਤੇਦਾਰ, ਇਹ ਸਭ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ, ਲੇਕਿਨ ਜਿਹੜਾ ਭੈਣ ਭਰਾ ਦਾ ਸਨੇਹ ਭਰਿਆ, ਪਿਆਰ ਭਰਿਆ ਤਿਉਹਾਰ ਹੈ, ਹਰੇਕ ਮੁਲਾਜ਼ਮ ਨੇ ਜਿਹੜਾ ਬੜੇ ਪ੍ਰੇਮ ਪੂਰਵਕ ਮਨਾਇਆ। ਕਈਆਂ ਦੀਆਂ ਭੈਣਾਂ ਖੁਦ ਜਿੱਥੇ ਉਹਨਾਂ ਦੇ ਭਰਾ ਡਿਊਟੀ ਤੇ ਮੌਜੂਦ ਸੀਗੇ ਉੱਥੇ ਅੱਗੇ ਰੱਖੜੀ ਬਣਵਾਈ, ਕਈਆਂ ਨੇ ਇੱਕ ਦਿਨ ਪਹਿਲਾਂ ਅਤੇ ਕਈਆਂ ਨੇ ਹਲੇ ਵੀ ਰਾਤ ਨੂੰ ਜਾ ਕੇ ਰੱਖੜੀ ਜਿਹੜੀ ਹੈ ਉਹ ਬਣਵਾਉਣੀ ਹੈ। ਇਸ ਪੂਰੇ ਅੱਜ ਰੱਖੜੀ ਦੇ ਤਿਉਹਾਰ ਦੇ ਵਿੱਚ ਜਿੱਥੇ ਆਮ ਲੋਕਾਂ ਨੇ ਪੂਰੇ ਪਿਆਰ ਦੇ ਨਾਲ ਇਹ ਤਿਉਹਾਰ ਨੂੰ ਸੈਲੀਬ੍ਰੇਟ ਕੀਤਾ, ਉੱਥੇ ਹੀ ਸਾਡੇ Ludhiana ਦੀ ਟ੍ਰੈਫਿਕ ਪੁਲਿਸ ਵੀ ਆਪਣਾ ਫਰਜ਼ ਨਿਭਾਉਂਦੀ ਹੋਈ ਇਸ ਪਿਆਰ ਭਰੇ ਤਿਉਹਾਰ ਨੂੰ ਮਨਾਉਂਦੀ ਹੋਈ ਨਜ਼ਰ ਆਈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live। ਰੱਖੜੀ ਦਾ ਤਿਉਹਾਰ ਸਾਰਿਆਂ ਦੇ ਲਈ ਬਹੁਤ ਹੀ ਖੁਸ਼ਨੁਮਾ ਬੀਤਿਆ, ਲੇਕਿਨ ਕਹੀਏ ਤਾਂ ਸਰਕਾਰੀ ਮੁਲਾਜ਼ਮਾਂ ਦਾ ਇਹ ਤਿਉਹਾਰ ਕਿਸ ਤਰ੍ਹਾਂ ਬੀਤਿਆ, ਖਾਸ ਕਰਕੇ ਉਹ ਮੁਲਾਜ਼ਮ ਜੋ ਚੌਂਕਾਂ ਦੇ ਵਿੱਚ ਅੱਜ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਏ, ਤੁਹਾਡੀ ਇਸ ਭਾਰੀ ਟ੍ਰੈਫਿਕ ਨੂੰ ਸਾਂਭਦੇ ਹੋਏ ਨਜ਼ਰ ਆਏ ਔਰ ਖਾਸ ਕਰਕੇ Ludhiana ਦੇ ਚੌਂਕਾਂ ਦੇ ਵਿੱਚ ਟ੍ਰੈਫਿਕ ਨੂੰ ਸਾਂਭਦੇ ਹੋਏ ਨਜ਼ਰ ਆਏ। ਅੱਜ ਪੂਰਾ ਦਿਨ ਨਿਕਲਣ ਦੇ ਬਾਅਦ ਵੀ ਟ੍ਰੈਫਿਕ ਮੁਲਾਜ਼ਮ ਤੁਸੀਂ ਦੇਖੋ ਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਸ਼ਹਿਰ ਦੇ ਵਿੱਚ, ਰੱਖੜੀ ਦੇ ਤਿਉਹਾਰ ਦੇ ਉੱਤੇ ਸ਼ਹਿਰ ਦੇ ਵਿੱਚ ਲਗਾਤਾਰ ਟ੍ਰੈਫਿਕ ਜਿਹੜੀ ਹੈ ਵੱਧਦੀ ਜਾਂਦੀ ਹੈ, ਲੇਕਿਨ ਉਸ ਟ੍ਰੈਫਿਕ ਨੂੰ ਸਾਂਭਣ ਦੇ ਲਈ ਟ੍ਰੈਫਿਕ ਮੁਲਾਜ਼ਮ ਸਵੇਰ ਤੋਂ ਹੀ ਡਿਊਟੀ ਤੇ ਤੈਨਾਤ ਨੇ। ਇਹਨਾਂ ਦਾ ਰੱਖੜੀ ਦਾ ਤਿਉਹਾਰ ਕਿਸ ਤਰ੍ਹਾਂ ਦਾ ਬੀਤਿਆ ਔਰ ਕਦੋਂ ਇਹਨਾਂ ਨੇ ਰੱਖੜੀ ਬਣਵਾਈ ਔਰ ਕੀ ਇਹਨਾਂ ਦੇ ਰੱਖੜੀ ਦੇ ਤਿਉਹਾਰ ਦੇ ਉੱਤੇ ਭੈਣਾਂ ਦੇ ਨਾਲ ਮੁਲਾਕਾਤ ਹੋ ਪਾਈ, ਇਸ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਖਾਸ ਕਰਕੇ ਸਰਕਾਰੀ ਮੁਲਾਜ਼ਮਾਂ ਨੂੰ ਵੀ ਓਨਾ ਹੀ ਚਾਅ ਹੁੰਦਾ ਹੈ, ਉਹਨਾਂ ਦੀਆਂ ਭੈਣਾਂ ਨੂੰ ਵੀ ਓਨਾ ਹੀ ਚਾਅ ਹੁੰਦਾ ਹੈ ਜਿੰਨਾ ਆਮ ਲੋਕਾਂ ਨੂੰ ਹੁੰਦਾ ਹੈ। ਜਾਣ ਲੈਂਦੇ ਹਾਂ। ਸਰ, ਅੱਜ ਰੱਖੜੀ ਦਾ ਤਿਉਹਾਰ ਤੁਹਾਡਾ ਕਿੱਦਾਂ ਨਿਕਲਿਆ?
ਬਹੁਤ ਵਧੀਆ ਜੀ।
ਅੱਛਾ, ਤੁਹਾਡੀ ਭੈਣ ਨਾਲ ਮੁਲਾਕਾਤ ਹੋ ਪਾਈ ਜਾਂ ਫਿਰ ਕਿੱਦਾਂ?
ਹੋ ਗਈ ਜੀ, ਹੋ ਗਈ। ਸਵੇਰੇ ਰੱਖੜੀ ਬਣਾ ਕੇ ਆਏ ਹਾਂ ਜੀ, ਬਹੁਤ ਵਧੀਆ ਹੋਇਆ ਜੀ। ਬਾਅਦ ਚ ਆ ਕੇ ਡਿਊਟੀ ਤੇ ਤੈਨਾਤ ਹੈ, ਇਹ ਵੀ ਆਪਣਾ ਤਿਉਹਾਰ ਹੀ ਹੈ। ਜੇ ਪਬਲਿਕ ਨੂੰ ਕੋਈ ਵੀ ਆਂਚ ਨਾ ਆਵੇ, ਉਹ ਸਾਡਾ ਤਿਉਹਾਰ ਹੀ ਹੈ ਜੀ। ਜਿਸ
ਸ਼ਹਿਰ ਦੇ ਵਿੱਚ ਨਾ ਜਦੋਂ ਤਿਉਹਾਰ ਹੁੰਦੇ ਟ੍ਰੈਫਿਕ ਜ਼ਿਆਦਾ ਵੱਧ ਜਾਂਦੀ ਹੈ, ਹੈ ਨਾ? ਤੇ ਅੱਜ ਵੀ ਪੂਰਾ ਦਿਨ ਤੁਹਾਡਾ ਟ੍ਰੈਫਿਕ ਸਾਂਭਦੇ ਹੀ ਨਿਕਲਿਆ ਹੋਵੇਗਾ। ਅੱਜ ਟ੍ਰੈਫਿਕ ਜ਼ਿਆਦਾ ਦਿਖੀ ਆਮ ਦਿਨਾਂ ਨਾਲੋਂ?
ਅੱਜ ਬਹੁਤ ਜ਼ਿਆਦਾ ਟ੍ਰੈਫਿਕ ਸੀਗੀ, ਪਰ ਇਹੀ ਪਬਲਿਕ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ। ਰੂਟੀਨ ਦੇ ਵਿੱਚ ਆਈ ਗਈ ਤੇ ਰੂਟੀਨ ਦੇ ਵਿੱਚ ਹੀ ਚੱਲੀ ਗਈ ਜੀ।
ਅੱਛਾ, ਤੁਸੀਂ ਰੱਖੜੀ ਦਾ ਕਿਹੜਾ ਸਮਾਂ ਚੁਣਿਆ ਸੀਗਾ ਜਾਂ ਭੈਣ ਨੂੰ ਸਪੈਸ਼ਲ ਕਿਹਾ ਵੀ ਇੱਕ ਦਿਨ ਪਹਿਲਾਂ ਆ ਜਾ, ਕਿੱਦਾਂ ਮਨਾਇਆ?
ਭੈਣ ਮੇਰੇ ਕੱਲ੍ਹ ਹੀ ਆ ਗਏ ਸੀਗੇ ਜੀ, ਇੱਕ ਦਿਨ ਪਹਿਲਾਂ ਆ ਗਏ ਸੀ, ਸਵੇਰੇ 8 ਵਜੇ ਬਣਾ ਕੇ ਮੁੜ ਕੇ ਆਪਣੀ ਡਿਊਟੀ ਤੇ ਆ ਗਏ।
ਅੱਛਾ, ਇੱਕ ਦਿਨ ਪਹਿਲਾਂ ਹੀ।
ਆਹ ਤੁਹਾਡੇ ਸਾਹਮਣੇ ਖੜ੍ਹੇ ਆ ਜੀ।
ਬਿਲਕੁਲ, ਸਵੇਰੇ ਕਹੀਏ ਤਾਂ ਇਹਨਾਂ ਵੱਲੋਂ ਆਪਣੀ ਭੈਣ ਨੂੰ ਇੱਕ ਦਿਨ ਪਹਿਲਾਂ ਹੀ ਬੁਲਾ ਲਿੱਤਾ ਗਿਆ, ਕਿਉਂਕਿ ਪਤਾ ਹੈ ਕੱਲ ਨੂੰ ਸ਼ਹਿਰ ਦੀ ਟ੍ਰੈਫਿਕ ਨੂੰ ਸਾਂਭਣਾ ਹੈ, ਰੱਖੜੀ ਵਾਲੇ ਦਿਨ ਟ੍ਰੈਫਿਕ ਨੂੰ ਸਾਂਭਣਾ ਹੈ। ਔਰ ਤੁਸੀਂ ਦੇਖੋ ਕਿ ਪੂਰੇ ਮੁਲਾਜ਼ਮ ਇਸ ਵਕਤ ਡਿਊਟੀ ਤੇ ਤੈਨਾਤ ਹੈ ਔਰ ਲਗਾਤਾਰ ਟ੍ਰੈਫਿਕ ਨੂੰ ਚਲਾਉਂਦੇ ਹੋਏ ਨਜ਼ਰ ਆ ਰਹੇ ਹੈ। ਹਾਲਾਂਕਿ ਗੁੱਟ ਦੇ ਉੱਤੇ ਰੱਖੜੀ ਜ਼ਰੂਰ ਬੰਨੀ ਹੋਈ ਹੈ, ਤੁਹਾਡੀ ਗੁੱਟ ਦੇ ਉੱਤੇ ਰੱਖੜੀ ਸੱਜ ਗਈ ਹੈ। ਭੈਣ ਪਹਿਲਾਂ ਨੂੰ ਆ ਗਈ ਸੀ ਜਾਂ ਅੱਜ ਸਵੇਰੇ ਬਣਵਾਈ, ਕਿੱਦਾਂ ਕੀਤਾ?
ਨਹੀਂ ਸਰ, ਇਹ ਨਾ ਰਾਤ ਵੀ ਤੁਹਾਨੂੰ ਪਤਾ ਲੇਟ ਹੋ ਗਏ ਆ, ਰਾਤ ਜਾਮ ਮਾੜਾ ਮੋਟਾ ਲੱਗਿਆ ਵੀ ਕਢਾਈ ਗਏ ਆ, ਤੇ ਇਹ ਫਿਰ ਰਾਤ ਨੂੰ ਜਾ ਕੇ ਬਣਾਈ ਆ ਜੀ ਰੱਖੜੀ ਤਾਂ।
ਅੱਛਾ, ਯਾਨੀ ਇੱਕ ਦਿਨ ਪਹਿਲਾਂ ਹੀ।
ਰਾਤ ਨੂੰ 10 11, ਹਾਂਜੀ, 11 ਕੁ ਵਜੇ ਜਾ ਕੇ ਰਾਤ ਨੂੰ ਬਣਾਈ ਆ ਜੀ ਰੱਖੜੀ ਇਹ।
ਅੱਛਾ, ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰੱਖੜੀ ਬਣਵਾ ਲਈ ਤਾਂ ਜੋ ਪਤਾ ਵੀ ਸਵੇਰੇ ਟ੍ਰੈਫਿਕ ਸਾਂਭਣੀ ਸੀ ਹੈ।
ਹਾਂਜੀ, ਟ੍ਰੈਫਿਕ ਦਾ ਸਾਨੂੰ ਜ਼ਰੂਰੀ ਹੈ ਜੀ ਟ੍ਰੈਫਿਕ, ਕਿਉਂਕਿ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਗਈ ਤਾਂ ਸਾਨੂੰ ਆ ਗਈ ਦੁੱਖ ਤਕਲੀਫ ਜੀ। ਜਿਵੇਂ ਬੰਦਾ ਘਰੋਂ ਆਉਂਦੇ ਆ ਆਰਾਮ ਨਾਲ ਸੁੱਖ ਸ਼ਾਂਤ ਨਾਲ ਅਗਲਾ ਆਪੇ ਘਰੇ ਜਾਣ ਹੁੰਦਾ ਜੀ।
ਅੱਛਾ, ਭੈਣਾਂ ਨੂੰ ਵੀ ਚਾਅ ਹੁੰਦਾ, ਭਰਾਵਾਂ ਨੂੰ ਵੀ ਚਾਅ ਹੁੰਦਾ। ਤੁਹਾਡੀ ਭੈਣ ਨੇ ਨਹੀਂ ਇਤਰਾਜ਼ ਜਤਾਇਆ ਵੀ ਭਰਾਵਾ ਤੂੰ ਸਰਕਾਰੀ ਨੌਕਰੀ 'ਚ ਆ, ਮੈਨੂੰ ਇੱਕ ਦਿਨ ਪਹਿਲਾਂ ਹੀ ਬੁਲਾ ਲਿਆ?
ਉਹ ਭੈਣਾਂ ਨੂੰ ਸਾਡਾ ਹੁਣ ਪਤਾ ਹੀ ਹੈ ਜੀ ਵੀ ਮੁਲਾਜ਼ਮਾਂ ਦਾ ਤੁਹਾਨੂੰ ਪਤਾ ਟਾਈਮ ਲੱਗੇ ਜਾਂ ਨਾ ਲੱਗੇ, ਕਿਉਂਕਿ ਜਿਹੜੀ ਟ੍ਰੈਫਿਕ ਆ ਇਹ ਸਾਨੂੰ ਨਾ ਜਿਹੜੇ ਸਾਡੇ ਅਫਸਰਾਂ ਨੇ ਸਾਨੂੰ ਹੁਕਮ ਦਿੱਤੇ ਆ ਇਹ ਜ਼ਰੂਰੀ ਆ ਪਹਿਲਾਂ। ਇਹ ਹੁਕਮ ਆ ਨਾ ਜਿਹੜੇ ਅਫਸਰਾਂ ਦੇ, ਇਹ ਸਾਨੂੰ ਜ਼ਰੂਰੀ ਆ, ਬਾਕੀ ਤਾਂ ਚਲੋ ਚੱਲਦੇ ਰਹਿਣਾ ਕੰਮ ਸਾਡੇ।
ਇਹ ਪਹਿਲਾਂ ਆ। ਬਿਲਕੁਲ।
ਠੀਕ ਹੈ ਜੀ।
ਅੱਛਾ, ਭੈਣ ਖੁਸ਼ ਹੋ ਕੇ ਗਈ, ਮਜਬੂਰੀ ਤਾਂ ਸਮਝਦੀ ਹੈ ਨਾ।
ਹਾਂਜੀ, ਭੈਣ ਖੁਸ਼ ਆ ਜੀ। ਹਾਂਜੀ, ਬਹੁਤ ਭੈਣ ਨੂੰ ਪਤਾ ਇਹ ਮਜਬੂਰੀ ਆ ਇਹਨਾਂ ਨੂੰ ਹੁਣ। ਠੀਕ ਹੈ ਜੀ।
ਬਿਲਕੁਲ, ਭੈਣਾਂ ਨੂੰ ਵੀ ਪਤਾ ਹੈ ਕਿ ਸਾਡੇ ਭਰਾਵਾਂ ਦੀ ਮਜਬੂਰੀ ਹੈ, ਸਵੇਰੇ ਪੂਰੇ ਟ੍ਰੈਫਿਕ ਨੂੰ ਉਹਨਾਂ ਨੇ ਸਾਂਭਣਾ ਹੈ। ਉਹਨਾਂ ਨੂੰ ਵੀ ਪਤਾ ਹੈ ਕਿ ਪੂਰੇ ਸ਼ਹਿਰ ਦੀ ਟ੍ਰੈਫਿਕ ਦੀ ਜ਼ਿੰਮੇਵਾਰੀ ਇਹਨਾਂ ਟ੍ਰੈਫਿਕ ਮੁਲਾਜ਼ਮਾਂ ਦੇ ਸਿਰ ਤੇ ਹੀ ਆਉਣੀ ਹੈ। ਟ੍ਰੈਫਿਕ ਸਾਂਭਣ ਦੇ ਵਿੱਚ ਮਸ਼ਗੂਲ ਨੇ ਔਰ ਟ੍ਰੈਫਿਕ ਦੇਖ ਲਓ ਪੂਰੇ ਸ਼ਹਿਰ ਦੀ, ਅੱਜ ਰੱਖੜੀ ਵਾਲੇ ਦਿਨ ਪੂਰੇ ਸ਼ਹਿਰ ਦੀ ਟ੍ਰੈਫਿਕ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕਾਰਨ ਹੈ ਅੱਜ ਤਿਉਹਾਰ ਹੈ, ਇਸ ਕਰਕੇ ਟ੍ਰੈਫਿਕ ਵੱਧ ਦਿਖਾਈ ਦੇ ਰਹੀ ਹੈ। ਲੇਕਿਨ ਸਰਕਾਰੀ ਮੁਲਾਜ਼ਮਾਂ ਵੱਲੋਂ ਜੋ ਕਿਹਾ ਜਾ ਰਿਹਾ ਹੈ, ਕਿਸੇ ਵੱਲੋਂ ਇੱਕ ਦਿਨ ਪਹਿਲਾਂ ਯਾਨੀ ਕਿ ਕੱਲ ਰਾਤ ਨੂੰ ਹੀ ਰੱਖੜੀ ਬਣਵਾ ਲਿੱਤੀ ਗਈ ਅਤੇ ਕਿਸੇ ਮੁਲਾਜ਼ਮ ਵੱਲੋਂ ਤੜਕਸਾਰ ਰੱਖੜੀ ਬਣਵਾ ਕੇ ਆਪਣੀ ਡਿਊਟੀ ਯਾਨੀ ਕਿ ਆਪਣਾ ਫਰਜ਼ ਨਿਭਾਉਣ ਲਈ ਚੌਂਕਾਂ ਦੇ ਵਿੱਚ ਤੈਨਾਤ ਹੋ ਗਏ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.